ਲਾ ਕੇ پیسے ਗੱਡੀ ਨੂੰ ਘੇਰ ਕੇ ਜਣੀ ਉਹ ਕਪਰਧਾ ਜੀ ਨੂੰ ਪਤਾ ਲੱਗਿਆ ਸਾਨੂੰ ਸਾਜਰੀ ਥਾਣੇ ਤੇ ਲੈ ਕੇ ਗਿਆ ਹੈਗੇ ਨੇ ਜਣੀ ਸਾਡਾ ਜਮੂਰੀ ਹੱਕ ਆ ਜਿਹੜਾ ਉਹ ਖੋਇਆ ਜਾ ਰਿਹਾ ਅਸੀਂ ਤਾਂ 7ਵੇਂ ਤਰੀਕੇ ਨਾਲ ਵੀ ਮੰਡੀ 'ਚ ਕੱਟੇ ਹੋਵਾਂਗੇ ਉਸ ਤੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਅਸੀਂ ਪਾੜੇ ਸੀਗੇ ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ ਦੇਖੋ ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ ਪਿੱਛੇ ਮੂਰ ਦੀਆਂ ਗੱਡੀਆਂ ਲਾ ਕੇ ਪਿੱਛੇ ਗੱਡੀ ਨੂੰ ਘੇਰ ਕੇ ਜਣੀ ਉਹ ਪ੍ਰਧਾਨ ਜੀ ਨੂੰ ਪਤਾ ਲੱਗਿਆ ਸਾਨੂੰ ਸਾਜਰੀ ਥਾਣੇ ਤੇ ਲੈ ਕੇ ਗਏ ਹੈਗੇ ਨੇ ਜਣੀ ਸਾਡਾ ਜਮੂਰੀ ਹੱਕ ਆ ਜਿਹੜਾ ਉਹ ਖੋਇਆ ਜਾ ਰਿਹਾ ਅਸੀਂ ਤਾਂ 7 ਮਈ ਤਰੀਕੇ ਨਾਲ ਵੀ ਮੰਡੀ ਚ ਇਕੱਠੇ ਹੋਵਾਂਗੇ ਉਸ ਤੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਜਿਸੀਂ ਪਾਉਣੇ ਸੀਗੇ ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ ਇਸ ਕਰਕੇ ਅਸੀਂ ਤਾਂ ਸਹੀ 1:30 ਵਜੇ ਜਿਹੜੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ ਸਹੀ 1:30 ਵਜੇ ਅਸੀਂ ਉਧਰ ਨੂੰ ਜਾਵਾਂਗੇ ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ ਕੋਈ ਵਾਅਦਾ ਹੁੰਦਾ ਉਹ ਸਰਕਾਰ ਹੁੰਦਾ ਹੋਊਗਾ ਅਸੀਂ ਤਾਂ ਜੇ ਸਾਨੂੰ ਉੱਥੇ ਹੋ ਰੋਕਣਗੇ ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ ਉੱਥੇ ਪ੍ਰੋਗਰਾਮ ਆ ਜਿਹੜਾ ਸਾਡਾ ਚੱਲੂਗਾ ਜਦੋਂ ਤੱਕ ਕਿਸਾਨ ਮੋਰਚੇ ਦੀ ਅਗਲੀ ਕਾਰ ਨਹੀਂ ਆਉਂਦੀ ਉਦੋਂ ਤੱਕ ਸਾਡਾ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ ਜੇ ਕੋਈ ਅਗਲਾ ਪ੍ਰੋਗਰਾਮ ਸੰਕਟ ਮੋਰਚੇ ਦਾ ਹੈਗਾ ਉਹਨੂੰ ਉਵੇਂ ਜਵੇਂ ਅਸੀਂ ਲਾਗੂ ਕਰਾਂਗੇ ਪ੍ਰਧਾਨ ਜੀ ਨੇ ਇਹਨੂੰ ਲੈ ਕੇ ਵੀ ਕੋਈ ਨਾ ਕੋਈ ਪ੍ਰਦਰਸ਼ਨ ਕੀਤਾ ਤਾਂ ਕੋਈ ਥਾਣੇ ਦਾ ਇਹ ਤਾਂ ਬਣੂਗਾ ਹੀ ਪ੍ਰੋਗਰਾਮ ਜਿੰਨਾਂ ਨੇ ਕਿਸਾਨ ਇਹ ਤਾਂ ਸੰਯੁਕਤ ਮੋਰਚੇ ਵੱਲੋਂ ਵੀ ਤੇ ਅਸੀਂ ਇਧਰੋਂ ਵੀ ਅਸੀਂ ਇਹ ਤਾਂ ਅਸੀਂ ਵਿਚਾਰਾਂਗੇ ਤਾਂ ਹੋਊਗਾ ਗ੍ਰਿਫਤਾਰੀਆਂ ਸਾਰੀਆਂ ਕੋਲ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ ਉਹ ਜਿਹੜੀ ਫੜ ਫੜ ਕੇ ਅੰਦਰ ਜੇਲਾਜੇ ਬੰਦ ਕੀਤਾ ਇਹ ਕਿਸਾਨ ਨੇ ਜਿਹੜੇ ਉਹ ਟੀਕੇ ਨਹੀਂ ਬੈਠਣਗੇ ਇਹ ਸਰਕਾਰ ਦੇ ਸਾਰੇ ਤਰ੍ਹਾਂ ਦੇ ਪੱਤੇ ਕੁੱਟਾਂਗੇ ਤੇ ਅਸੀਂ ਆਗੂਨਾਂ ਵੀ ਰਖਾ ਕਰਾਵਾਂਗੇ ਤੇ ਸਾਰੀਆਂ ਮੰਗਾਂ ਵੀ ਮਰਵਾਵਾਂਗੇ